ਮਹਾਰਾਜ ਔਗਣਾਂ ਨੂੰ ਨਜ਼ਰ ਅੰਦਾਜ਼ ਕਰ ਦਿੰਦੇ ਨੇ, ਜਿਹੋ ਜਿਹੇ ਹਾਂ ਤੇ ਉਹੋ ਜਿਹੇ ਹੀ ਹਾਂ ਮਹਾਰਾਜ, ਤੁਹਾਡੇ ਕੋਲੋਂ ਕਾਹਦਾ ਲਕੋਆ ਹੈ? ਔਗਣ ਹਨ ਤੇ ਹਨ, ਚੁਗਲੀ ਦੀ ਆਦਤ ਹੈ ਤੇ ਹੈ, ਲੋਕਾਂ ਕੋਲੋਂ ਪੜਦਾ ਪਰ ਤੁਹਾਡੇ ਕੋਲੋਂ ਕੋਈ ਪੜਦਾ ਨਹੀਂ। ਬੰਧਨ ਕਾਟ ਵਿਸਾਰੇ ਔਗਣ, ਵਿਕਾਰਾਂ ਦੇ ਬੰਧਨਾਂ ਨੂੰ ਕੱਟ ਕੇ ਔਗਣਾਂ ਨੂੰ ਮਹਾਰਾਜ ਜੀ ਨੇ ਨਜ਼ਰ ਅੰਦਾਜ਼ ਕਰ ਦਿੱਤਾ, ਆਪਣਾ ਬਿਰਦ ਸੰਭਾਰਿਆ। ਮਹਾਰਾਜ ਜੀ ਨੇ ਆਪਣਾ ਧਰਮ ਜਿਹੜਾ ਪਾਲਿਆ, ਜਿਹੜਾ ਸਤਿਗੁਰੂ ਦਾ ਧਰਮ ਹੈ। ਕਿਉਂਕਿ ਸਤਿਗੁਰੂ ਦਾ ਧਰਮ ਕੀ ਕਹਿੰਦਾ? ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ। ਮਹਾਰਾਜ ਦਾ ਧਰਮ ਹੈ ਭਾਈ, ਜਿਹੜਾ ਸ਼ਰਨ ਦੇ ਵਿੱਚ ਆ ਕੇ ਸੱਚੇ ਪਾਤਸ਼ਾਹ ਗਲ ਨਾਲ ਲਾਉਂਦੇ ਆ। ਹੋ ਸਕਦਾ ਵੀ ਸਾਡੇ ਵਰਗਾ ਕੋਈ ਅਕਿਰਤ ਘਣ ਹੋਵੇ, ਮਹਾਰਾਜ ਦੇ ਉਪਕਾਰ ਨੂੰ ਨਾ ਜਾਣੇ, ਪਰ ਸੱਚੇ ਪਾਤਸ਼ਾਹ ਦਾ ਕਿਸੇ ਪ੍ਰਕਾਰ ਦਾ ਕੋਈ ਲਕੋ ਨਹੀਂ ਰੱਖਦੇ। ਮਹਾਰਾਜ ਤਾਂ ਕਹਿੰਦੇ ਆ, ਤੂੰ ਮੇਰੇ ਕੋਲ ਆ। ਭਾਈ ਗੁਰਦਾਸ ਜੀ ਨੇ ਲਿਖਿਆ, ਕਹਿਣ ਲੱਗੇ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਸਤਿਗੁਰੂ ਮੰਤਰ ਸਿਮਰਨ ਮਾਤਰ ਸਿਮਰਣੰ ਤਾਹੇ ਬਾਰੰਬਾਰ ਗੁਰ ਹੇਤ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਖ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰੂ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ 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 ਹੈ। ਕਹਿੰਦੇ ਗੁਰੂ ਤਾਂ ਉਡੀਕ ਕਰ ਰਿਹਾ ਵੀ ਤੂੰ ਕਦੋਂ ਆਏਗਾ। ਤੂੰ ਇੱਕ ਕਦਮ ਪੁੱਟ, ਗੁਰੂ ਕਰੋੜਾਂ ਕਦਮ ਅੱਗੇ ਲੈਣ ਦੇ ਲਈ ਆ ਰਿਹਾ ਹੈ, ਪਰ ਜੇ ਤੂੰ ਇੱਕ ਕਦਮ ਨਾ ਪੁੱਟੇ ਤੇ ਕਸੂਰ ਕਿਹਦਾ ਹੈ? ਤੂੰ ਭਾਵਨਾ ਦੇ ਨਾਲ ਕਹਿੰਦੇ ਭਾਵੇਂ ਕੌਡੀ ਰੱਖ ਦੇ, ਸਤਿਗੁਰੂ ਮਹਾਰਾਜ ਜੀ ਖਜ਼ਾਨੇ ਭਰ ਦੇਣਗੇ, ਪਰ ਕਦੇ ਮਨ ਦੇ ਵਿੱਚ ਇਹ ਜਿਹੜਾ ਨਾਪ ਤੋਲ ਨਹੀਂ ਕਰਨਾ ਚਾਹੀਦਾ ਵੀ ਤੂੰ ਮੇਰੀ ਭਾਵਨਾ ਪੂਰੀ ਕਰ ਤੇ ਮੈਂ ਤੈਨੂੰ ਲੱਡੂਆਂ ਦਾ ਡੱਬਾ ਦਿਆਂਗਾ। ਜੇ ਆਪਣਾ ਕੁਝ ਹੋਵੇ ਤਾਂ ਤਾਂ ਅਸੀਂ ਦਈਏ, ਜਦੋਂ ਆਪਣਾ ਹੈ ਹੀ ਨਹੀਂ। ਮੰਗਿਆ ਤਾਂ ਸਾਰਾ ਕੁਝ ਮਹਾਰਾਜ ਕੋਲੋਂ, ਮਹਾਰਾਜ ਨੇ ਦਿੱਤੇ ਪਦਾਰਥ ਹਨ, ਤੇ ਫਿਰ ਅਸੀਂ ਮਹਾਰਾਜ ਨੂੰ ਵਾਪਸ ਕੀ ਦੇ ਸਕਦੇ ਹਾਂ? ਇਸ ਕਰਕੇ ਮਹਾਰਾਜ ਦੇ ਨਾਲ ਨਾਪ ਤੋਲ ਨਹੀਂ, ਉਹਦੀ ਤਾਂ ਇੰਨੀ ਕਿਰਪਾ, ਉਹ ਸਾਡੇ ਔਗਣਾਂ ਨੂੰ ਨਜ਼ਰਅੰਦਾਜ਼ ਕਰੀ ਜਾਂਦਾ, ਤੇ ਜੇ ਅਸੀਂ ਫਿਰ ਵੀ ਮਹਾਰਾਜ ਦੇ ਨਾਲ ਨਾਪ ਤੋਲ ਕਰੀਏ ਤੇ ਸਾਡੇ ਤੋਂ ਵੱਡਾ ਮੂਰਖ ਕੌਣ ਹੈ? ਕਿਉਂ ਮਹਾਰਾਜ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗਾ ਮੇਰਾ। ਮੇਰਾ ਹੈ ਹੀ ਨਹੀਂ ਤੇ ਮੈਂ ਮਾਣ ਕਿਹੜੀ ਚੀਜ਼ ਦਾ ਕਰਾਂ? ਤੇਰਾ ਬਿਰਦ ਹੈ, ਤੂੰ ਆਪਣੇ ਧਰਮ ਦੀ ਰੱਖਿਆ ਕਰ ਰਿਹਾ ਹੈ, ਆਪਣੇ ਸ਼ਰਨ ਦੇ ਵਿੱਚ ਆਇਆਂ ਹੋਇਆਂ ਦੀ ਸੰਭਾਲ ਕਰਦਾ ਹੈ। ਔਗਣਾਂ ਨੂੰ ਜਿਹੜਾ ਉਹ ਤੂੰ ਕੱਟ ਕਰਕੇ, ਔਗਣਾਂ ਨੂੰ ਮੇਟ ਕਰਕੇ ਬੰਧਨਾਂ ਨੂੰ ਕੱਟ ਦਿੰਦਾ ਹੈ, ਸਾਡੇ ਔਗਣਾਂ ਨੂੰ ਨਜ਼ਰਅੰਦਾਜ਼ ਕਰਦਾ। ਇਹੋ ਜਿਹਾ ਮਹਾਰਾਜ ਤੁਸੀਂ ਆਪਣਾ ਬਿਰਦ ਜਿਹੜਾ ਹੈ ਉਹ ਸੰਭਾਲ ਰਹੇ।